ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮੰਗੂ ਕਿਛ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਮੈਂ ਕਿਆ ਮੰਗੂ ਕਿਛ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਘਰ ਘਟ ਰਵ ਰਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜੀਉ। ਰਹਾਉ। ਮਰਦ ਪਿਆਲ ਆਕਾਸ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਸੋ ਬ੍ਰਹਮ ਅਜੂਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਉ। ਜਨਮ ਮਰਨ ਕੋਈ ਜਗ ਬਪੜੋ, ਇਨ ਦੂਜੇ ਭਗਤ ਵਿਸਾਰੀ ਜੀਉ। ਸਤਿਗੁਰ ਮਿਲੇ ਤ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਸਤਿਗੁਰ ਬੰਧਨ ਤੋੜ ਨਰਾਰੇ, ਬਹੁੜ ਨ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਸਤਿਗੁਰ ਬੰਧਨ ਤੋੜ ਨਰਾਰੇ, ਬਹੁੜ ਨ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਰਾਗ ਤੁਹਾਨੂੰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਉਚਾਰਨ ਕਰਦੇ ਹਨ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਮੈਂ ਕਿਆ ਮੰਗੂ ਕਿ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਐ ਮਾਲਕ, ਐ ਪਰਮੇਸ਼ਰ, ਐ ਅਕਾਲ ਪੁਰਖ ਪਰਮਾਤਮਾ ਜੀਓ, ਤੂੰ ਸਾਡਾ ਪ੍ਰਭੂ ਹੈ, ਤੂੰ ਸਾਡਾ ਦਾਤਾ ਹੈ, ਤੂੰ ਦਾਤਾ ਦੇਣ ਵਾਲਾ ਹੈ। ਅਸੀਂ ਤੇਰੇ ਦਰ ਦੇ ਮੰਗਤੇ ਹਾਂ, ਅਸੀਂ ਤੇਰੇ ਦਰ ਦੇ ਭਿਖਾਰੀ ਹਾਂ। ਮੈਂ ਕਿਆ ਮੰਗੂੰ ਕਿ ਥਿਰ ਨਾ ਰਹਾਈ। ਐ ਮਾਲਕ, ਆਪ ਜੀ ਦੀ ਕਿਰਪਾ ਦ੍ਰਿਸ਼ਟੀ ਹੋਈ ਹੈ, ਢਾਡੀ ਕੋ ਮੰਗਣ ਚਿਤ ਨ ਆਵੈ, ਤੇਰੇ ਦਰ ਤੋਂ ਮੈਂ ਕਿਹੜੀ ਸ਼ੈ ਮੰਗਾਂ। ਮਨ ਵਿੱਚ ਵਿਚਾਰ ਆਇਆ ਹੈ ਕਿ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਹੀ ਦੇ ਦਿਓ। ਹਰ ਦੀਜੇ ਨਾਮ ਪਿਆਰੇ ਜੀਓ, ਕਮਲਾਂ ਵਰਗੇ ਚਰਨ ਹਿਰਦੇ ਦੇ ਵਿੱਚ ਵਸ ਜਾਣ ਤੇ ਆਪ ਜੀ ਦਾ ਨਾਮ ਸਿਮਰਨ ਜਿਹੜਾ ਹੈ ਉਹ ਜੀਭਾ ਤੋਂ, ਗਲੇ ਤੋਂ ਮਾਲਾ ਦੇ ਮਣਕਿਆਂ ਵਾਂਗ ਚੱਲ ਜਾਵੇ ਚੌਵੀ ਘੰਟੇ ਸਵਾਸ ਸਵਾਸ। ਘਟ ਘਟ ਰਵ ਰਿਹਾ ਬਨਵਾਰੀ। ਜਦੋਂ ਮੈਂ ਵਿਚਕਾਰਲੇ ਪਰਦਿਆਂ ਨੂੰ ਪਿੱਛੇ ਕਰਕੇ ਵੇਖਦਾ ਹਾਂ, ਅੰਦਰਲਿਆਂ ਨੂੰ, ਤੇ ਹਰ ਜਗ੍ਹਾ ਤੇ ਪਰਮੇਸ਼ਰ ਤੂੰ ਹੀ ਵਸ ਰਿਹਾ। ਘਟ ਘਟ ਤੋਂ ਭਾਵ ਹਰ ਜਗ੍ਹਾ ਤੇ ਬਨਵਾਰੀ ਉਹ ਮਾਲਕ। ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜੀਉ ਰਹਾਉ। ਜਲ ਵਿੱਚ ਵੀ ਤੂੰ ਹੈ, ਥਲਾਂ ਦੇ ਵਿੱਚ ਵੀ ਤੂੰ ਹੈ, ਦੀਪਾਂ ਜਜ਼ੀਰਿਆਂ ਦੇ ਵਿੱਚ ਵੀ ਤੂੰ ਹੈ, ਪਰ ਵਸਦਾ ਕਿਸ ਤਰ੍ਹਾਂ ਹੈ? ਗੁਪਤ ਰੂਪ ਦੇ ਵਿੱਚ ਵਸਦਾ। ਕਈ ਵਾਰੀ ਪਿਆਰਿਓ ਮਨ ਦੇ ਵਿੱਚ ਵਿਚਾਰਾਂ ਆ ਜਾਂਦੀਆਂ ਨੇ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ, ਗੁਪਤ ਕਿਵੇਂ ਵਸ ਸਕਦਾ ਹੈ? ਪਰ ਪਿਆਰਿਓ, ਫੁੱਲਾਂ ਦੇ ਵਿੱਚੋਂ ਖੁਸ਼ਬੋਈ ਲੈ ਕੇ ਵੇਖੋ, ਤੇ ਜੇ ਤਾਂ ਕਦੇ ਤੁਸੀਂ ਖੁਸ਼ਬੋਈ ਵੇਖੀ ਹੋਵੇ ਤੇ ਦੱਸਿਆ ਜੇ। ਸ਼ੀਸ਼ੇ ਦੇ ਵਿੱਚ ਆਪਣਾ ਅਕਸ ਵੇਖੋ, ਜੇ ਕਦੇ ਨੇ ਕਿਸੇ ਨੇ ਉਸ ਦਾ ਹੱਥ ਫੜਿਆ ਹੋਵੇ ਸ਼ੀਸ਼ੇ ਦੇ ਵਿੱਚੋਂ ਤੇ ਫੇਰ ਦੱਸੋ। ਕਹਿਣ ਦਾ ਭਾਵ ਕਿ ਪਰਮੇਸ਼ਰ ਸਾਡੇ ਤੋਂ ਦੂਰ ਨਹੀਂ, ਸਾਡੀ ਵੇਖਣ ਵਾਲੀ ਅੱਖ ਨਹੀਂ, ਸਾਨੂੰ ਨਜ਼ਰ ਨਹੀਂ ਆਉਂਦਾ। ਪਰਮੇਸ਼ਰ ਹਰ ਵੇਲੇ ਅੰਗ ਸੰਗ ਹੈ। ਅੰਗ ਸੰਗ ਕੀ? ਸਾਡੇ ਹਿਰਦੇ ਰੂਪ ਹਿਰਦੇ ਘਰ ਦੇ ਵਿੱਚ ਨਿਵਾਸ ਕਰਦਾ ਹੈ। ਜੇ ਸਾਡੇ ਸਿਮਰਨ ਹੋਵੇ ਨਾ ਪੱਲੇ, ਤੇ ਪਿਆਰਿਓ ਬਹੱਤਰ ਕੋਠੀਆਂ ਦੇ ਆਨੰਦ ਮਾਣਦਾ ਹੈ ਪਰਮੇਸ਼ਰ।
ਹਰ ਜੀਵ ਦੇ ਵਿੱਚ, ਹਰ ਪਸ਼ੂ ਪੰਛੀ ਦੇ ਵਿੱਚ, ਹਰ ਵਨਸਪਤੀ ਦੇ ਵਿੱਚ, ਹਰ ਰੁੱਖਾਂ ਬਿਰਖਾਂ ਦੇ ਵਿੱਚ ਗੁਪਤ ਰੂਪ ਦੇ ਵਿੱਚ ਵਸ ਰਿਹਾ ਪਿਆਰੇ ਗੁਰ ਸ਼ਬਦੀ ਦੇਖ ਨਿਹਾਰੀ ਜੀਓ। ਤੇ ਉਹਨੂੰ ਵੇਖਣਾ ਕਿਵੇਂ? ਨਾਲ ਦੀ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਰਹਾਉ ਵਾਲੀ ਪੰਕਤੀ ਚ ਸਮਝਾਈ ਜਾਂਦੇ ਨੇ ਕਿ ਗੁਰੂ ਦੇ ਸ਼ਬਦ ਦੇ ਵਿੱਚ ਦੀ ਵੇਖ, ਤੈਨੂੰ ਦਰਸ਼ਨ ਹੋ ਜਾਣਗੇ। ਮਰਤ ਪਇਆਲ ਆਕਾਸ਼ ਦਿਖਾਇਓ ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਤੇ ਉਹਨੇ ਆਕਾਸ਼ ਪਤਾਲ ਦੇ ਸਾਰੇ ਦਰਸ਼ਨ ਕਰਾ ਦਿੱਤੇ। ਸੋ ਬ੍ਰਹਮ ਅਜੂਨੀ ਹੈ ਵੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਓ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਭਾਈ ਅਕਾਲ ਪੁਰਖ ਪ੍ਰਮਾਤਮਾ ਹੈ, ਭੁਲੇਖੇ 'ਚ ਨਾ ਰਹਿ ਜਿਓ। ਘਟ ਘਟ ਦੇ ਵਿੱਚ ਵਸਦਾ ਹੈ, ਸਾਡੇ ਹਿਰਦਿਆਂ ਦੇ ਵਿੱਚ ਵਸਦਾ ਹੈ। ਅਸੀਂ ਉਸ ਨੂੰ ਵੇਖਣ ਦੀ ਜਾਚ ਜੀਵਨ ਦੇ ਵਿੱਚ ਸਿੱਖਣੀ ਹੈ। ਉਹ ਅਜੂਨੀ ਹੈ, ਜੂਨੀਆਂ ਵਿੱਚ ਨਹੀਂ ਆਉਂਦਾ। ਸਾਡੇ ਜੰਮਣ ਤੋਂ ਪਹਿਲਾਂ ਵੀ ਸੀ, ਚੱਲ ਰਹੇ ਸਮੇਂ ਦੇ ਵਿੱਚ ਵੀ ਅਕਾਲ ਪੁਰਖ ਪਰਮਾਤਮਾ ਹੈ ਤੇ ਪਿਆਰਿਓ ਸਾਡੇ ਜਾਣ ਤੋਂ ਬਾਅਦ ਵੀ ਉਹ ਮਾਲਕ ਇੱਥੇ ਹੋਵੇਗਾ। ਜਨਮ ਮਰਨ ਕੋਏ ਜਗ ਬਪੜੋ, ਇਨ ਦੂਜੇ ਭਗਤ ਵਿਸਾਰੀ ਜੀਓ। ਪਿਆਰਿਓ, ਇਹ ਜੱਗ ਦੇ ਝਮੇਲਿਆਂ ਦੇ ਵਿੱਚ ਮਨੁੱਖ ਪੈ ਗਿਆ, ਮਾਇਆ ਮਾਇਆ ਕੂਕਦਾ ਮਾਇਆ ਦੇ ਮਗਰ ਪੈ ਗਿਆ। ਜਿਸ ਪਰਮਾਤਮਾ ਦੇ ਰਾਹੀਂ ਇਸ ਦੁਨੀਆ ਤੇ ਆਇਆ ਸੀ ਉਹਨੂੰ ਭੁੱਲ ਗਿਆ। ਭਲਿਆ, ਜੇ ਇੰਨਾ ਹੀ ਤੈਨੂੰ ਫਿਕਰ ਹੈ ਅੰਨਦਾਣੇ ਦਾ, ਤੇ ਕਦੀ ਇਹ ਵੀ ਸੋਚਿਆ ਕਿ ਦਸ ਮਹੀਨੇ ਮਾਂ ਦੇ ਗਰਭ ਦੇ ਵਿੱਚ ਤੈਨੂੰ ਰਾਸ਼ਨ ਕੌਣ ਖਵਾਉਂਦਾ ਸੀ, ਕਿਹੜਾ ਤੈਨੂੰ ਪਾਲਦਾ ਸੀ, ਕਿਹੜਾ ਤੈਨੂੰ ਸਾਹ ਦਿੰਦਾ ਸੀ? ਉਸ ਚੀਜ਼ ਨੂੰ ਸਮਝ। ਤੇ ਗੁਰਬਾਣੀ ਕਹਿੰਦੀ, ਪਹਿਲਾਂ ਦੇ ਤੇ ਰਿਜ਼ਕ ਸੰਬਾਹਾ, ਪਿੱਛੋਂ ਦੇ ਤੇ ਜੰਤ ਮਾਹ ਦਾ ਮਨ ਹੀ ਨਾ ਟਿਕਦਾ। ਮਾਲਕ ਨੇ ਬਖਸ਼ਿਸ਼ ਕੀਤੀ ਹੈ ਸਾਡੇ ਮੱਥੇ ਦੇ ਉੱਤੇ ਪਿਆਰਿਓ, ਰਸਦ ਪਾਣੀ ਪਹਿਲਾਂ ਲਿਖ ਕੇ ਭੇਜਿਆ ਹੈ ਤੇ ਸਰੀਰ ਸਾਡਾ ਬਾਅਦ ਦੇ ਵਿੱਚ ਹੈ।
ਇਸ ਕਰਕੇ ਸਤਿਗੁਰੂ ਕਹਿੰਦੇ, ਜਨਮ ਮਰਨ ਮੋਏ ਜਗ ਬਪੜੋ, ਇਨ ਦੂਜੇ ਭਗਤ ਵਿਸਾਰੀ ਜੀਓ। ਇਥੋਂ ਦੀ ਹਵਾ ਲੱਗੀ ਤੇ ਪਿਆਰਿਓ ਆਧੀਆਂ ਵਿਆਧੀਆਂ ਚ ਪੈ ਗਿਆ। ਇਥੋਂ ਦੀ ਹਵਾ ਲੱਗੀ, ਸਤਿਗੁਰੂ ਨੂੰ ਭੁੱਲ ਗਿਆ। ਦੂਜੇ ਭਗਤ ਵਿਸਾਰੀ ਜੀਓ, ਅਕਾਲ ਪੁਰਖ ਪਰਮਾਤਮਾ ਨੂੰ ਭੁੱਲ ਗਿਆ, ਜਿਸ ਨੇ ਉਸ ਨੂੰ ਇਸ ਦੁਨੀਆ ਤੇ ਲੈ ਕੇ ਆਉਂਦਾ। ਸਤਿਗੁਰ ਮਿਲੇ ਤਾਂ ਗੁਰਮਤਿ ਪਾਈਏ, ਸਾਕਤ ਬਾਜੀ ਹਾਰੀ ਜੀਓ। ਪਿਆਰਿਓ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦਾ ਹੈ, ਕਿਉਂਕਿ ਇਹ ਦਸ ਗੁਰੂਆਂ ਦਾ ਸਰੂਪ ਹੈ, ਗਿਆਰ੍ਹਵਾਂ ਗੁਰੂ ਹੈ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਾਡੇ ਸਨਮੁਖ ਨੇ। ਅਸੀਂ ਸਾਰਿਆਂ ਦੇ ਦਰਸ਼ਨ ਕਰਨੇ ਹੋਣ ਅੱਖਾਂ ਮੀਟ ਕੇ ਉਹਨਾਂ ਦਾ ਧਿਆਨ ਧਰ ਕੇ ਹੁਕਮਨਾਮਾ ਸੁਣ ਲਈਏ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਲਈਏ ਪਿਆਰਿਓ, ਤੇ ਸਤਿਗੁਰ ਸਮਝੋ ਸਾਨੂੰ ਮਿਲ ਪਿਆ। ਤੇ ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਲਏ, ਉਹਨਾਂ ਨੇ ਗੁਰੂ ਦੀ ਮੱਤ ਪਾ ਲਈ, ਉਹ ਗੁਰੂ ਨਾਲ ਜੁੜ ਗਏ, ਉਹਨਾਂ ਦਾ ਮੁਖ ਗੁਰੂ ਵੱਲੇ ਹੋ ਗਿਆ, ਗੁਰਮੁਖ ਬਣ ਗਏ। ਤੇ ਨਾਲ ਦੀ ਨਾਲ ਕਹਿੰਦੇ ਸਾਕਤ ਬਾਜੀ ਹਾਰੀ ਜੀਓ, ਜਿਹੜਾ ਗੁਰੂ ਨਾਲੋਂ ਵਿਛੜ ਗਿਆ, ਮੋਹ ਮਾਇਆ ਉਹਦੇ ਬੰਧਨਾਂ ਵਿੱਚ ਬੱਝ ਗਿਆ, ਉਹ ਪਿਆਰੇ ਉੱਥੋਂ ਬਾਜੀ ਹਾਰ ਕੇ ਜਾਏਗਾ। ਸਤਿਗੁਰ ਬੰਧਨ ਤੋੜ ਨਰਾਰੇ, ਬਹੁੜ ਨ ਗਰਭ ਮਝਾਰੀ ਜੀਓ। ਤੇ ਜਿਸ ਵੇਲੇ ਪਿਆਰਿਓ ਪਰਮੇਸ਼ਰ ਦੇ ਨਾਲ ਜੁੜਿਆ ਤੇ ਉਹਦੇ ਸਾਰੇ ਬੰਧਨ ਟੁੱਟ ਗਏ। ਬੰਧਨ ਕਿਹੜੇ ਸਨ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਪੰਜ ਵਿਕਾਰ ਜਿਹੜੇ ਇਤਨੇ ਕੁ ਤਾਕਤਵਰ ਨੇ ਪਿਆਰਿਓ, ਇਹਨਾਂ ਦਾ ਵਸ ਚੱਲੇ ਤੇ ਇੱਥੇ ਬੈਠਿਆਂ ਨੂੰ ਵੀ ਫਾਹ ਹੀ ਲਾ ਲੈਂਦੇ ਨੇ। ਗੁਰੂ ਸਾਹਿਬ ਦੇ ਦਰ ਤੇ ਬੈਠਿਆਂ ਨੂੰ ਵੀ ਪੰਜੇ ਵਿਕਾਰ ਫਾਹ ਪਾ ਲੈਂਦੇ ਨੇ, ਪਰ ਸਤਿਗੁਰੂ ਦੀ ਕਿਰਪਾ ਹੋ ਜਾਏ, ਸਤਿਗੁਰ ਬੰਧਨ ਤੋੜ ਨਰਾਰੇ, ਬਹੁਰ ਨਾ ਗਰਭ ਮਝਾਰੀ ਜੀਓ। ਦੁਬਾਰਾ ਜੂਨੀਆਂ 'ਚ ਨਹੀਂ ਪਾਉਣਾ ਪਵੇਗਾ, ਸਥਿਰ ਜਗ੍ਹਾ ਗੁਰੂ ਦਰ ਤੇ ਸਾਨੂੰ ਮਿਲ ਜਾਵੇਗੀ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਓ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਗਿਆਨ ਦਾ ਹੀਰੇ ਜਵਾਹਰਾਤ ਰਤਨਾਂ ਵਰਗਾ ਭੰਡਾਰ ਜਿਹੜਾ ਸਤਿਗੁਰੂ ਨੇ ਸਾਡੇ ਹਿਰਦੇ ਦੇ ਵਿੱਚ ਵਸਾ ਦਿੱਤਾ, ਉਹੀ ਸੱਚਾ ਸਤਿਗੁਰੂ ਨਿਰੰਕਾਰ ਹੈ, ਉਹੀ ਅਕਾਲ ਪੁਰਖ ਪਰਮਾਤਮਾ ਹੈ। ਉਸ ਦੇ ਦਰ ਤੋਂ ਹੀ ਅਸੀਂ ਜੋ ਵੀ ਮੰਗਣਾ ਹੈ ਮੰਗ ਸਕਦੇ ਹਾਂ। ਦਿੰਦਾ ਦੇ ਲੈਂਦੇ ਥੱਕ ਪਾਹੇ ਪਿਆਰਿਓ, ਹਰ ਵੇਲੇ ਆਪਣੀ ਤਲੀ ਦੇ ਉੱਤੇ ਸਾਡੇ ਵਾਸਤੇ ਵਸਤਰਾਂ ਟਿਕਾ ਕੇ ਬੈਠਾ ਹੈ। ਢਾਡੀ ਕੋ ਮੰਗਣ ਚਿੱਤ ਨਾ ਆਵੇ ਪਿਆਰਿਓ, ਜਿਹੜੇ ਗੁਰੂ ਨਾਲ ਜੁੜ ਜਾਂਦੇ ਆ ਨਾ, ਕਈ ਵਾਰੀ ਅਸੀਂ ਗੁਰੂ ਦੇ ਦਰ ਤੇ ਆਣ ਕੇ ਘਰੋਂ ਸੋਚ ਕੇ ਆਉਣੇ ਆ ਕਿ ਅਰਦਾਸ ਬੇਨਤੀ ਕਰਾਂਗੇ, ਸਤਿਗੁਰੂ ਸਾਡੀ ਪੂਰੀ ਕਰ ਦੇ। ਪਰ ਪਿਆਰਿਓ, ਢਾਡੀ ਕੋ ਮੰਗਣ ਚਿੱਤ ਨਾ ਆਵੇ। ਹੱਥ ਜੋੜ ਕੇ ਅਰਦਾਸ ਬੇਨਤੀ ਕਰੀਦੀ ਹੈ ਨਾ ਜਦੋਂ, ਤੇ ਉਹ ਚੀਜ਼ਾਂ ਵਿਸਰ ਜਾਂਦੀਆਂ ਨੇ ਤੇ ਫਿਰ ਮਨ 'ਚ ਕੀ ਆਉਂਦਾ ਹੈ? ਸਤਿਗੁਰੂ ਸੱਚੇ ਪਾਤਸ਼ਾਹ ਨਾਮ ਦਾਨ ਬਖਸ਼ਿਸ਼ ਕਰ। ਤੇ ਨਾਮਦਾਨ ਜਿਹਨੂੰ ਬਖਸ਼ਿਸ਼ ਹੋ ਗਿਆ ਪਿਆਰਿਓ, ਜਿਹਨੇ ਜੜ੍ਹਾਂ ਹੀ ਲੈ ਲਈਆਂ ਰੁੱਖ ਦੀਆਂ, ਉਹ ਕਦੇ ਰੁੱਖ ਸੁੱਕੇਗਾ? ਉਹ ਰੁੱਖ ਦੇ ਪੱਤੇ ਵੀ ਹਰੇ ਹੋਣਗੇ, ਫਲ ਵੀ ਹੋਵੇਗਾ, ਫੁੱਲ ਵੀ ਹੋਵੇਗਾ, ਛਾਂ ਵੀ ਮਰਨ ਵਾਸਤੇ ਮਿਲੇਗੀ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਵੇਗੀ। ਜੇ ਨਾਮਦਾਨ ਮੰਗ ਲਿਆ ਤੇ ਫਿਰ ਸਾਰਾ ਕੁਛ ਹੀ ਮੰਗ ਲਿਆ। ਸੋ ਇਹ ਸੀ ਅੱਜ ਦਾ ਪਿਆਰੇ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ। ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਦਾਨ ਤੇ ਲਗਾਉਂਦੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣਦੇ ਹੋ। ਸੋ ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।